ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਵਲੌਗ ਦੇ ਵਿੱਚ। ਸਵੇਰੇ ਸਵੇਰੇ ਦਾ ਟਾਈਮ ਆ, ਸੱਤ ਵੱਜ ਗਏ ਤੇ ਕੰਮ ਦਾ ਟਾਈਮ ਹੋ ਗਿਆ। ਬਾਬੇ ਚੱਲ ਰਹੇ ਆ। ਮਨੀਸ਼ਾ ਵਾਲਿਆਂ ਨੇ ਸਵੇਰੇ ਦਾਲਾਂ ਸਬਜ਼ੀਆਂ ਧਰਤੀਆਂ। ਜੈ ਹੋ। ਮੈਂ ਕਿਆ ਬਣਾ ਰਹੀ ਹਾਂ?
ਸੋਇਆਬੀਨ ਦੀਆਂ ਬੜੀਆਂ।
ਸੋਇਆਬੀਨ ਦੀਆਂ ਬੜੀਆਂ ਬਣਾ ਰਹੀ ਹੈ, ਨਾਲ ਪਾਸਤਾ।
ਉਹ ਪ੍ਰਿਯੰਕਾ ਨੇ ਕੰਮ ਤੇ ਲੈ ਕੇ ਜਾਣਾ।
Okay okay okay. ਸਵੇਰੇ ਅਰਲੀ ਉੱਠ ਕੇ ਹੀ ਇਹੋ ਜਿਹੇ ਕੰਮ ਕਰਨੇ ਪੈਂਦੇ ਹਨ, ਕੰਮਾਂ ਤੇ ਜਾਣਾ ਹੁੰਦਾ। ਸੋ ਸਵੇਰੇ ਉੱਠ ਕੇ ਫਿਰ ਕੁਛ ਨਾ ਕੁਛ ਕਿਚਨ ਦਾ ਕੰਮ ਕਰਨਾ ਪੈਂਦਾ। ਮੇਰੀ ਹੋ ਗਈ ਤਿਆਰੀ, ਮੈਂ ਸੱਤ ਵਜੇ ਚਲੇ ਜਾਂਦਾ ਹੁੰਦਾ ਕੰਮ ਤੇ ਤਕਰੀਬਨ। ਪੰਜ ਸੱਤ ਮਿੰਟ ਪਏ, ਆਪਾਂ ਚੱਲੇ ਕੰਮ ਤੇ। ਅੱਜ ਦਿਖਾਵਾਂਗੇ ਦਿਨਚਰਿਆ ਸਾਡੀ ਕਿਆ ਹੈ, ਕਿੱਦਾਂ ਚੱਲਦੇ ਆ। ਸੋ ਮਿਲਦੇ ਆ ਜੀ ਫਿਰ, ਬਾਏ ਬਾਏ। ਚੱਲ ਬਈ, ਚੱਕ ਲਾ ਸਮਾਨ ਔਰ ਤੇ ਪਾਣੀ। ਜੈ ਹੋ, ਬਾਏ ਬਾਏ। ਸ਼ੂਗਰ ਰਾਮ ਜੀ ਆ ਬੈਠਾ। ਤੂੰ ਕੀ ਕਰਦਾ ਸ਼ੂਗਰ ਓਏ? ਸਰਦੀਆਂ ਦੇ ਵਿੱਚ ਨਾ ਕੱਪੜਾ ਸੁਕਾਉਣੇ ਬਹੁਤ ਔਖੇ ਹੁੰਦੇ ਆ ਇੱਥੇ, ਐ ਕਰਕੇ ਪਾਣੇ ਪੈਂਦੇ ਆ। ਬਾਅਦ ਵਿੱਚ ਫਿਰ ਜਦ ਕਦੇ ਬਾਹਰ, ਕਦੇ ਅੰਦਰ, ਕਦੇ ਹੀਟ ਚਲਾ ਕੇ ਸਾਈਡਾਂ ਤੇ ਇੱਦਾਂ ਉਰੇ ਕੱਪੜੇ ਸੁਕਾਉਣੇ ਪੈਂਦੇ ਆ। ਸੱਤ ਵਜੇ ਦਾ ਟਾਈਮ ਆ, ਅਰਲੀ ਮਾਰਨਿੰਗ। ਓਏ ਹੋਏ, ਬਾਹਰ ਪੈ ਰਿਹਾ ਮੀਂਹ। ਇਸ ਵਕਤ ਹੋਈ ਨਹੀਂ ਹੈ ਜੀ ਆਪਣੀ ਕੰਮ ਦੀ ਸ਼ੁਰੂਆਤ। ਸੋ ਸੱਤ ਵੱਜ ਗਏ ਆ, ਕੰਮ ਦੀ ਕਰਤੀ ਸ਼ੁਰੂਆਤ ਆਪਾਂ ਨੇ। ਅੱਜ ਆਪਣੇ ਕੋਲ ਇੱਕ ਸੌ ਅਠਵੰਜਾ ਮੀਲ ਦੀ ਉਹ ਗੱਡੀ ਚਾਰਜ ਆ, ਰਾਤੀ ਭੁੱਲ ਗਿਆ ਚਾਰਜ ਲਾਉਣੀ। ਸੋ ਇੰਨੇ ਕੁ ਮੀਲਾਂ ਦੇ ਵਿੱਚ ਹੀ ਅੱਜ ਆਪਾਂ ਕੰਮ ਕਰਾਂਗੇ। ਮੀਂਹ ਪੈ ਰਿਹਾ, ਤੁਸੀਂ ਦੇਖ ਰਹੇ ਬਾਹਰ ਮੀਂਹ ਪੈ ਰਿਹਾ ਤੇ ਆਪਾਂ ਨੇ ਗੱਡੀ ਅੱਜ ਚੰਗੀ ਤਰ੍ਹਾਂ ਸਾਫ਼ ਵੀ ਨਹੀਂ ਕੀਤੀ ਸਾਫ਼, ਕਿਉਂਕਿ ਬਾਹਰ ਮੀਂਹ ਪੈ ਰਿਹਾ, ਇਸ ਕਰਕੇ ਜਦੋਂ ਟਾਈਮ ਮਿਲੂਗਾ ਫੇਰ ਹੀ ਕਰੂੰਗਾ। ਗੱਡੀਆਂ ਦੇ ਹੀਟਰ ਕਰਤੇ ਔਨ, ਪਿਛਲੀਆਂ ਸੀਟਾਂ ਵੀ ਗਰਮ ਕਰ ਲਾਤੀਆਂ, ਆਪ ਦੀ ਗੱਡੀ ਵੀ ਗਰਮ ਲਾਤੀ, ਹੀਟ ਸਟੀਅਰਿੰਗ ਵੀ ਹੀਟ ਤੇ ਲਾਤਾ। ਤੇ ਇੱਧਰ ਜੌਬ ਆਉਣੀ ਸਟਾਰਟ ਹੋ ਗਈ, ਕੰਮ ਕਰ ਲਿਆ ਸ਼ੁਰੂ ਆਪਾਂ ਨੇ। ਤਿੰਨ ਤਿੰਨ ਮੀਲ ਤੋਂ ਦੂਰ ਤੋਂ ਦੱਸ ਰਿਹਾ ਜੌਬ, ਇੰਨੀ ਦੂਰ ਤੋਂ ਨਹੀਂ ਅਸੀਂ ਚੱਕਣੀ ਹੈਗੀ ਜੌਬ। ਮੀਟਰ ਹੈਗਾ ਜ਼ੀਰੋ। ਉਹ ਸੋ ਜੁੜੇ ਰਹੋ ਮੇਰੇ ਨਾਲ, ਅੱਜ ਦੇਖਦੇ ਆਪਾਂ ਕਿਆ ਕਮਾਉਂਦੇ ਆ, ਕਿਆ ਖਾਂਦੇ ਆ ਸਾਰਾ ਦਿਨ ਦੇ ਵਿੱਚ। ਤੋ ਸਾਰਾ ਦਿਨ ਆਪਾਂ ਇਕੱਠੇ ਰਹਾਂਗੇ। ਜੌਬਾਂ ਦੇਈ ਜਾਂਦਾ ਪਰ ਦੰਦਾ ਦੂਰ ਤੇ ਆ, ਨਾਲੇ ਪੰਜ ਪੰਜ ਪਾਉਂਡ ਦੀਆਂ ਜੌਬਾਂ ਦੇ ਰਿਹਾ। ਸਵੇਰੇ ਦਾ ਟਾਈਮ ਆ, ਮੱਲ ਥੋੜਾ ਜਿਹਾ ਵੱਧ ਭਰਾ ਐ ਨਾ ਨਾ ਕਰ। ਚਾਰ ਛੱਬੀ ਦੀ ਡੇਢ ਮੀਲ ਜਾਣ ਦੀ, ਡੇਢ ਮੀਲ ਤੇ ਚੱਕਣੀ ਨਾ, ਰਹਿਣ ਦੇ, ਨੋ ਵੇ। ਉਹ ਰਹਿਣ ਦੇ ਭਰਾਵਾ, ਇੰਨੀ ਦੂਰ ਕਿਹੜਾ ਚੱਕਣ ਜਾਊਗਾ। ਹੁਣ ਆਪਣੇ ਕੋਲ ਊਬਰ ਵੀ ਚੱਲਦੀ ਆ ਤੇ ਊਬਰ ਦੇ ਨਾਲ ਆਪਾਂ ਨੇ ਬੋਲਟ ਵੀ ਚਾਲੂ ਕਰ ਲਈ ਆ। ਦੋ ਐਪ ਆਪਣੇ ਕੋਲ, ਆਪਾਂ ਨੇ ਦੋ ਐਪਾਂ ਔਨ ਆਨਲਾਈਨ ਕਰ ਲਈਆਂ ਲੌਗਇਨ ਤੇ। ਹੁਣ ਦੇਖਦੇ ਆ ਜਿਹੜੀ 'ਚ ਵਧੀਆ ਜੌਬ ਆ ਗਈ ਉਹਦੇ ਵਿੱਚ ਚੱਕ ਲਾਂਗੇ। ਪੰਜ ਵਾਰ ਪੰਜ ਮੀਲ ਤੋਂ ਚੱਕਣੀ ਮੱਲ ਸਦਾਈ ਹੋਇਆ ਤੂੰ। ਪਰ ਰੇਟਿੰਗ ਵੀ ਇਹਦੇ ਵਿੱਚ ਸਹੀ ਕਰ ਲਈ ਹੈ, ਜਿਹੜੀ ਰੇਟਿੰਗ ਚਾਹੀਦੀ ਸਾਨੂੰ। ਯਾਨੀ ਮੈਂ ਰੇਟਿੰਗ ਕਰ ਲੈਂਦਾ ਚਾਰ ਪੁਆਇੰਟ ਛੇ, ਇਹ ਤੋਂ ਘੱਟ ਦੇ ਜਿਹੜਾ ਰਾਈਡਰ ਹੁੰਦਾ ਮੈਂ ਉਹਦੀ ਜੌਬ ਹੀ ਨਹੀਂ ਚੱਕਦਾ ਚਾਰ ਪੁਆਇੰਟ ਛੇ ਤੋਂ।
ਗਿਆਰਾਂ ਛਿਆਨਵੇਂ ਨਾ ਉਹ ਭਰਾਵਾ, ਦਸ ਮੀਲ ਦੀ ਜੌਬ ਤੋਂ ਗਿਆਰਾਂ ਗਿਆਰਾਂ ਛਿਆਨਵੇਂ ਦੀ ਦੇ ਰਿਹਾ। ਇਹ ਊਬਰ ਨਾ ਹੁਣ ਇਹੋ ਜਿਹੇ ਇਹਨੇ ਕੈਲਕੂਲੇਸ਼ਨ ਕਰੀ ਵੀ ਆ ਵੀ ਇੱਕ ਮੀਲ ਪਾਉਂਡ, ਇੱਕ ਇੱਕ ਪਾਉਂਡ ਮੀਲ ਆਵੇ ਬੰਦੇ ਨੂੰ ਨਾ, ਡਰਾਈਵਰ ਨੂੰ। ਪਰ ਮੈਂ ਚੱਕਦਾ ਹੀ ਨਹੀਂ ਹੈਗਾ ਛੇਤੀ ਛੇਤੀ। ਘੱਟੋ ਘੱਟ ਡੇਢ ਕੁ ਪਾਉਂਡ ਤਾਂ ਬਣਨਾ ਚਾਹੀਦਾ ਨਾ ਇੱਕ ਮੀਲ ਦਾ। ਲੈ ਆਈ ਆ ਨੌ ਅਠਵੰਜਾ ਦੀ, ਚੱਕ ਲੈਂਦੇ ਆ। ਸੋ ਦੋਸਤੋ, ਟਾਈਮ ਹੋ ਗਿਆ ਜੀ, ਨੌ ਵੱਜ ਗਏ ਆ ਤੇ ਆਪਾਂ ਨੂੰ ਕਰੀਬ ਦੋ ਘੰਟੇ ਹੋ ਗਏ ਜੌਬ ਕਰਦਿਆਂ ਨੂੰ। ਨੌ ਵੱਜ ਕੇ ਦੋ ਮਿੰਟ ਹੋ ਗਏ ਤੇ ਗੱਡੀ ਆਪਣੀ ਦੋ ਘੰਟੇ ਬਾਰਾਂ ਮਿੰਟ ਤੋਂ ਔਨ ਆ। ਉੱਨੀ ਮੀਲ ਕਾ ਉੱਨੀ ਨੌ ਉੱਨੀ ਪੁਆਇੰਟ ਅੱਠ, ਉੱਨੀ ਪੁਆਇੰਟ ਅੱਠ ਮੀਲ ਆਪਾਂ ਚੱਲ ਚੁੱਕੇ ਆ ਤੇ ਪੈਸੇ ਬਣੇ ਆ ਆਪਣੇ ਕੋਲ ਪੰਜਾਹ ਪਾਉਂਡ। ਊਬਰ ਨੇ ਜੀ ਆਪਾਂ ਨੂੰ ਜਿੱਦਾਂ ਤਿਰਾਨਵੇਂ ਜੌਬ ਆਫਰ ਕਰੀਆਂ ਤੀਆਂ ਆਹ ਦੋ ਘੰਟੇ ਦੇ ਵਿੱਚ, ਪਰ ਮੈਂ ਉਹਨਾਂ ਦੇ ਵਿੱਚੋਂ ਛੇ ਐਕਸੈਪਟ ਕਰੀਆਂ ਤੇ ਉਹਦੇ ਵਿੱਚ ਮੈਨੂੰ ਛਿਆਲੀ ਪੁਆਇੰਟ ਸੱਤ ਨੌਂ ਪੀ ਯਾਨੀ ਕਿ ਬਣੇ ਆ ਛਿਆਲੀ ਉਨਾਸੀ, ਤੇ ਹੌਲੀਡੇ ਪੇ ਪਾ ਕੇ ਯਾਨੀ ਕਿ ਮੈਨੂੰ ਪੰਜਾਹ ਪਾਉਂਡ ਪੰਜਾਹ ਪਾਉਂਡ ਬਣੇ ਆ ਦੋ ਘੰਟੇ ਦੇ ਵਿੱਚ ਤੇ ਗੱਡੀ ਚਲਾਈ ਆਪਾਂ ਉੱਨੀ ਮੀਲ। ਸੋ ਭਾਵ ਕਹਿਣ ਦਾ ਆਏ ਆ ਵੀ ਆਪਾਂ ਕਹਿੰਦੇ ਆ ਊਬਰ ਪੈਸੇ ਘੱਟ ਦਿੰਦੀ ਆ, ਬਿਲਕੁਲ ਊਬਰ ਪੈਸੇ ਘੱਟ ਦਿੰਦੀ ਆ, ਬਹੁਤ ਘੱਟ ਦਿੰਦੀ ਆ, ਪਰ ਇਹ ਡਰਾਈਵਰ ਦੇ ਆਪਣੇ ਹੱਥ ਆ ਵੀ ਉਹਨੇ ਕਿਹੜੀ ਜੌਬ ਚੱਕਣੀ ਆ ਤੇ ਕਿਹੜੀ ਨਹੀਂ। ਹੁਣ ਮੇਰੇ ਤੁਹਾਡੇ ਸਾਹਮਣੇ ਮੈਨੂੰ ਕਿੰਨੀਆਂ ਜੌਬਾਂ ਆਫਰ ਹੋਈਆਂ ਵੀਆਂ, ਸੌ ਦੇ ਕਰੀਬ ਜੌਬ ਸੀਗੀ ਕਿੰਨੀ ਵੀ ਉੱਤੇ, ਪਰ ਉਹਦੇ ਵਿੱਚੋਂ ਮੈਂ ਤੇ ਮੈਂ ਉਹਦੇ ਵਿੱਚ ਮੈਂ ਛੇ ਜੌਬਾਂ ਹੀ ਐਕਸੈਪਟ ਕਰੀਆਂ ਇਹਦੇ ਵਿੱਚ। ਸੋ ਆਪਣੀ ਮਰਜ਼ੀ ਹੁੰਦੀ ਆ, ਅਗਰ ਡਰਾਈਵਰ ਚਾਹੇ ਤਾਂ ਪ੍ਰਾਈਸ ਜਿਹੜੇ ਊਬਰ ਨੂੰ ਵਧਾਉਣੇ ਪੈਣਗੇ ਹੀ ਪੈਣਗੇ, ਪਰ ਡਰਾਈਵਰਾਂ ਦੇ ਵਿੱਚ ਯੂਨਿਟੀ ਨਹੀਂ ਹੈਗਾ। ਤਿੰਨ ਤਿੰਨ ਪਾਉਂਡ ਦੀ ਜੌਬ ਵਾਸਤੇ ਭੱਜੀ ਜਾਂਦੇ ਆ, ਇੱਕ ਮੀਲ ਪਾਉਂਡ ਵੀ ਨਹੀਂ ਪੈਂਦਾ, ਇੱਕ ਪਾਉਂਡ ਨੂੰ ਮੀਲ ਵੀ ਨਹੀਂ ਪੈਂਦਾ ਜਿਹਦੀ ਜੌਬ ਪਿੱਛੇ ਉਹ ਭੱਜਦੇ ਫਿਰੀ ਜਾਂਦੇ ਆ। ਸੋ ਮੈਂ ਇਹ ਨਹੀਂ ਕਹਿੰਦਾ ਵੀ ਜੌਬ ਨਾ ਕਰੋ, ਪੈਸੇ ਸਭ ਨੂੰ ਚਾਹੀਦੇ ਹੁੰਦੇ ਆ ਨਾ, ਪਰ ਇੰਨੀ ਗੁਲਾਮੀ ਵੀ ਨਾ ਕਰੋ, ਕਹਿਣ ਦਾ ਮਤਲਬ ਠੀਕ ਆ। ਹੁਣ ਠੀਕ ਆ, ਮੈਨੂੰ ਦੋ ਘੰਟੇ ਹੋਏ ਆ ਜੌਬ ਕਰਦੇ ਨੂੰ ਤੇ ਉੱਨੀ ਮੀਲ ਗੱਡੀ ਚੱਲ ਕੇ ਅਗਰ ਪੰਜਾਹ ਪਾਉਂਡ ਬਣਦੇ ਆ ਤੁਹਾਨੂੰ, ਤਾਂ ਮੈਨੂੰ ਲੱਗਦਾ ਨਾਟ ਬੈਡ। ਹਾਂ, ਅਗਰ ਪੰਜਾਹ ਪਾਉਂਡ ਤੁਹਾਨੂੰ ਪੰਜਾਹ ਮੀਲ ਜਾਂ ਪੰਜਾਹ ਸੱਠ ਮੀਲ ਦੇ ਵਿੱਚ, ਸੱਤਰ ਮੀਲ ਦੇ ਵਿੱਚ ਪੈਂਦੇ ਆ, ਫਿਰ ਗਲਤ ਆ, ਕਿਉਂਕਿ ਇੰਨੀ ਗੱਡੀ ਚਲਾ ਕੇ ਤੁਹਾਡੀ ਤੁਸੀਂ ਖਰਚੇ ਕਿੱਥੇ ਦੇ ਪੂਰੇ ਕਰਨੇ। ਸੋ ਇਹ ਡਰਾਈਵਰ ਵੀਰਾਂ ਦੇ ਆਪਣੇ ਹੱਥ ਆ, ਜੇ ਤੁਸੀਂ ਚਾਹੋ ਤਾਂ ਊਬਰ ਨੂੰ ਪ੍ਰਾਈਸ ਤੁਹਾਨੂੰ ਵਧਾਉਣੇ ਪੈਣੇ ਹੀ ਪੈਣੇ ਆ। ਇਹ ਹੁਣ ਜੌਬਾਂ ਆਈਆਂ ਨੇ, ਮੈਂ ਨਹੀਂ ਚੱਕਦੀ ਚੱਕਦਾ। ਲੈ ਤਿੰਨ ਮੀਲ ਦੀ ਜੌਬ ਚਾਰ ਪਾਉਂਡ ਦੀ ਦੱਸ ਰਿਹਾ, ਮੈਂ ਨਹੀਂ ਚੱਕਣੀ ਹੈ ਨਾ, ਮੇਰੀ ਮਰਜ਼ੀ। ਵੀਕ ਡੇ ਦੇ ਵਿੱਚ ਨਾ ਸਵੇਰ ਅਰਲੀ ਕੰਮ ਕਰਨਾ ਚਾਹੀਦਾ ਵੈਸੇ, ਛੇ ਤੋਂ ਦਸ ਦਾ ਟਾਈਮ ਬਹੁਤ ਵਧੀਆ ਹੁੰਦਾ। ਮੈਂ ਵੈਸੇ ਸੱਤ ਵਜੇ ਸਟਾਰਟ ਕਰਦਾ, ਛੇ ਸੱਤ ਵਜੇ ਸਟਾਰਟ ਕਰ ਦੇਣਾ ਚਾਹੀਦਾ, ਕਿਉਂਕਿ ਉਸ ਟਾਈਮ ਜੌਬਾਂ ਵਧੀਆ ਮਿਲ ਜਾਂਦੀਆਂ। ਬਾਕੀ ਸੈਟਰਡੇ ਸੰਡੇ ਜੌਬਾਂ ਸਵੇਰ ਟਾਈਮ ਇੱਦਾਂ ਇੰਨੀਆਂ ਨਹੀਂ ਹੁੰਦੀਆਂ। ਸੋ ਮੇਰੇ ਹਿਸਾਬ ਨਾਲ ਅਗਰ ਸਵੇਰ ਦੇ ਦੋ ਤਿੰਨ ਘੰਟੇ ਲਾ ਲਏ ਜਾਣ, ਕਿਉਂਕਿ ਇਸ ਟਾਈਮ ਪੈਸੇ ਵੀ ਤੁਹਾਨੂੰ ਸਹੀ ਮਿਲ ਜਾਂਦੇ ਤੇ ਤੁਸੀਂ ਦੋ ਤਿੰਨ ਘੰਟੇ ਵਿੱਚ ਚਾਲੀ ਪੰਜਾਹ ਪਾਉਂਡ ਸੱਠ ਪਾਉਂਡ ਕਮਾ ਸਕਦੇ। ਸੋ ਹੁਣ ਆਪਾਂ ਸੋ ਹੁਣ ਜਾਇਆ ਜਾਊਗਾ ਜੀ ਬ੍ਰੇਕ ਤੇ। ਸੋ ਸਾਢੇ ਨੌ ਦਸ ਵਜੇ ਦੇ ਵਿੱਚ ਮੈਂ ਬ੍ਰੇਕ ਤੇ ਆ ਜਾਂਦਾ ਹੁੰਦਾ, ਹੈ ਨਾ, ਕਿਉਂਕਿ ਮੈਂ ਬਹੁਤ ਦੂਰ ਤਾਂ ਜਾਂਦਾ ਨਹੀਂ, ਲੈਸਟਰ ਦੇ ਵਿੱਚ ਹੀ ਰਹਿਣਾ। ਤੁਸੀਂ ਦੇਖਿਆ ਮੈਂ ਉੱਨੀ ਮੀਲ ਤੱਕ ਗੱਡੀ ਚਲਾਈ ਹੈ ਸਿਰਫ, ਹੈ ਨਾ। ਤਾਂ ਜ਼ਿਆਦਾਤਰ ਮੈਂ ਸ਼ਹਿਰ ਦੇ ਵਿੱਚ ਹੀ ਰਹਿੰਦਾ, ਮੈਂ ਬਾਹਰ ਦੀਆਂ ਜੋਬਾਂ ਐਕਸੈਪਟ ਨਹੀਂ ਕਰਦੀਆਂ, ਲੌਂਗ ਡਰਾਈਵ 'ਤੇ ਮੈਂ ਜਾਂਦਾ ਹੀ ਨਹੀਂ ਹੈਗਾ, ਕਿਉਂਕਿ ਤੁਸੀਂ ਦੂਰ ਜਾਓਗੇ ਅਤੇ ਵਾਪਸ ਫਿਰ ਕਈ ਵਾਰ ਖਾਲੀ ਆਉਣਾ ਪੈਂਦਾ, ਫਿਰ ਉਹਦੇ ਵਿੱਚ ਗੱਲ ਨਹੀਂ ਬਣਦੀ, ਇੰਨੇ ਕੁ ਪੈਸੇ ਬੰਦਾ ਇੱਥੇ ਵੀ ਬਣਾ ਲੈਂਦਾ। ਸੋ ਸਾਢੇ ਨੌ ਦਸ ਵਜੇ ਮੈਂ ਆ ਜਾਂਦਾ ਅਤੇ ਚਾਹ ਪਾਣੀ ਪੀਣ ਆ ਜਾਈਦਾ, ਹੈ ਨਾ। ਸਵੇਰੇ ਮੈਂ ਕੁਛ ਖਾ ਕੇ ਨਹੀਂ ਜਾਂਦਾ, ਸਵੇਰੇ ਨਾ ਆਪਾਂ ਇਕੱਲਾ ਪਾਣੀ ਪੀ ਕੇ ਚਲੇ ਜਾਈਦਾ। ਅਤੇ ਫਿਰ ਆ ਕੇ ਹੁਣ ਦੁਪਹਿਰ ਨੂੰ ਕਦੇ ਇੱਕ ਫਿਰ ਹੁਣ ਦਸ ਕੁ ਵਜੇ ਆ ਕੇ ਕਈ ਵਾਰ ਫਿਰ ਫਰੂਟ ਖਾ ਲਈਦਾ ਜਾਂ ਫਿਰ ਕੋਈ ਸੀਰੀਅਲ ਵਗੈਰਾ ਖਾ ਲਈਦੇ। ਹੁਣ ਮੈਂ ਤਾਂ ਦੋ ਤਿੰਨ ਸੀਰੀਅਲ ਇਕੱਠੇ ਕਰ ਲੈਂਦਾ ਹੁੰਦਾ ਨਾ, ਥੋੜ੍ਹੇ ਥੋੜ੍ਹੇ ਕਰਕੇ ਪਾ ਲਈਦੇ ਆ ਸਾਰਿਆਂ ਦੇ ਵਿੱਚ, ਸੰਨੀ ਜਿਹੀ ਕਰ ਲਈਦੀ ਆ, ਵਧੀਆ ਲੱਗਦੇ ਆ। ਦੋ ਤਿੰਨ ਮੈਂ ਤਾਂ ਮਿਕਸ ਕਰ ਲੈਂਦਾ ਹੁੰਦਾ। ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਵਿੱਚ ਸ਼ਹਿਦ, ਚਮਚਾ ਡੇਢ ਚਮਚਾ ਕੁ, ਅਤੇ ਨਾਲ ਪਾਵਾਂਗੇ ਜੀ ਬੂਰੀ ਮੱਝ ਦਾ ਦੁੱਧ। ਮਜ਼ਾਕ ਕਰਦਾ, ਬੂਰੀ ਮੱਝ ਉਰੇ ਕਿਆ ਪਤਾ ਬੂਰੀ ਮੱਝ ਹੁੰਦੀ ਹੈ, ਕਾਲੀ ਹੁੰਦੀ ਹੈ, ਗਾਂ ਗਾਈਆਂ ਦਾ ਦੁੱਧ ਆਉਂਦਾ ਦਰਅਸਲ ਇਹ। ਚੱਲ ਬਈ ਮਾਈਕਰੋਵਨ ਦੇ ਅੰਦਰ ਦੁੱਧ ਤਾਂ ਹੋ ਗਿਆ ਗਰਮ, ਨਾਲ ਨਾਲ ਹੀ ਆਪਾਂ ਟੀ ਵੀ ਤਾਂ ਕਿ ਕੋਈ ਪ੍ਰੋਗਰਾਮ ਦੇਖੀਏ ਬੈਠ ਕੇ। ਮਨੀਸ਼ਾ ਦੇ ਬੱਚੇ ਜਾਂਦੇ ਆ ਨੌ ਵਜੇ, ਨੌ ਤੋਂ ਪੰਜ ਵਜੇ ਤੱਕ ਇਹਨਾਂ ਦੀ ਡਿਊਟੀ ਹੁੰਦੀ ਹੈ। ਅਤੇ ਕੇਸ਼ਵ ਤਾਂ ਖੈਰ ਘਰੇ ਹੀ ਕੰਮ ਕਰਦਾ, ਉਹਨੇ ਉੱਪਰ ਆਪਣਾ ਆਫਿਸ ਬਣਾਇਆ ਵਾ। ਮੈਨੂੰ ਹੀ ਜਾਣਾ ਪੈਂਦਾ ਅਰਲੀ ਮਾਰਨਿੰਗ। ਸੋ ਮੈਂ ਦੋ ਘੰਟੇ ਸਵੇਰੇ ਲਾ ਕੇ ਆਉਂਦਾ, ਫਿਰ ਉਹ ਤੋਂ ਬਾਅਦ ਬ੍ਰੇਕ ਕਰਕੇ ਅੱਧਾ ਕੁ ਘੰਟੇ ਦੀ ਖਾ ਪੀ ਕੇ ਕੁਛ, ਅਤੇ ਫਿਰ ਆਪਾਂ ਨਿਕਲ ਜੀਦਾ ਕੰਮ 'ਤੇ, ਦੋ ਤਿੰਨ ਘੰਟੇ ਫੇਰ ਲਾ ਲਈਦੇ ਆ। ਸੋ ਲੈ ਆਪਾਂ ਸੁਣਦੇ ਹਾਂ ਕੋਈ ਖਬਰਾਂ ਹੁਣ। ਕਹਿੰਦੇ ਉੱਥੇ ਆਸਟ੍ਰੇਲੀਆ ਦੇ ਵਿੱਚ ਕੋਈ ਕੱਲ੍ਹ ਉਹ ਹੋ ਗਿਆ ਨਾ ਕਾਂਡ, ਕਿਸੇ ਨੇ ਗੋਲੀ ਚਲਾ ਤੀ ਉੱਥੇ, ਉਹਦੀਆਂ ਖਬਰਾਂ ਸੁਣਦੇ ਆ ਕਿਆ ਹੁੰਦਾ ਉੱਥੇ। ਉਹੀ ਚੱਲ ਰਹੀ ਹੈ ਪਹਿਲੀ ਖਬਰ ਵੀ ਉਹੀ ਆ, ਬੌਂਦੀ ਬੀਚ ਅਟੈਕ। ਜਿਹੜੇ ਇੰਗਲਿਸ਼ ਚੈਨਲ ਆ ਨਾ ਇਹ ਸਕਾਈ ਜਾਂ ਜੀ ਬੀ ਨਿਊਜ਼ ਜਾਂ ਜੋ ਵੀ ਹੈ ਨਾ, ਸੀ ਐਨ ਐਨ ਨਿਊਜ਼, ਇਹਨਾਂ ਦੀਆਂ ਜਿਹੜੀਆਂ ਨਿਊਜ਼ ਹੁੰਦੀਆਂ ਫਿਰ ਵੀ ਸਹੀ ਹੁੰਦੀਆਂ। ਹੁਣ ਆਪਣੇ ਇੰਡੀਅਨ ਔਰ ਪਾਕਿਸਤਾਨੀ ਨਿਊਜ਼ ਲਾ ਕੇ ਦੇਖ ਲਓ ਕੋਈ, ਇਨ ਇੱਥੇ ਜਿਹੜੀ ਵੀ ਨਿਊਜ਼ ਲਾਉਂਗੇ ਇਹਨਾਂ ਨੇ ਨਾ ਇੰਡੀਆ ਦੇਖ, ਇੰਡੀਆ ਪਾਕਿਸਤਾਨ ਦੇ ਜਦ ਮਰਜ਼ੀ ਚੈਨਲ ਲਾ ਲਓ ਨਿਊਜ਼ ਚੈਨਲ, ਇਹ ਇੱਕ ਦੂਏ ਨੂੰ ਭੰਡੀ ਜਾਣਗੇ, ਇਹਨਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ। ਦੇਖ ਲੈ, ਆਪਣਾ ਇੰਡੀਆ ਐਡਾ ਬੜਾ ਦੇਸ਼ ਆ, ਇੰਨੀਆਂ ਸਟੇਟਾਂ ਉਹਨਾਂ ਦੇ ਵਿੱਚ ਕਿੰਨੇ ਜਨਤਾ, ਕਿੰਨੀਆਂ ਖਬਰਾਂ ਹੁੰਦੀਆਂ ਹੋਣਗੀਆਂ ਰੋਜ਼ ਦੀਆਂ, ਹੈ ਨਾ, ਉਹ ਨਹੀਂ ਸੁਣਾਉਂਦੇ ਇਹ ਕਦੇ ਵੀ। ਲਓ ਵੀ ਮਿੱਤਰੋ, ਵੈਦਰ ਚੈੱਕ ਕਰੋ, ਅੱਜ ਸਵੇਰ ਦਾ ਪੈ ਰਿਹਾ ਸੀਗਾ ਮੀਂਹ, ਹੁਣ ਹੋ ਗਿਆ ਕੋਈ ਠੀਕ ਆ ਤਕਰੀਬਨ ਹੁਣ ਤਾਂ, ਪਰ ਠੰਡ ਨਹੀਂ ਹੈਗੀ। ਸਵੇਰ ਦਾ ਕਾਫੀ ਮੀਂਹ ਪਿਆ ਸਵੇਰ ਦਾ, ਪਰ ਠੰਡ ਬਿਲਕੁਲ ਨਹੀਂ ਹੈਗੀ। ਅਤੇ ਬ੍ਰੇਕ ਤੋਂ ਬਾਅਦ ਮੈਂ ਆ ਗਿਆ ਸੀਗਾ ਫਿਰ ਦੁਬਾਰਾ ਕੰਮ 'ਤੇ, ਮੈਂ ਕਿਹਾ ਚੱਲ ਦੋ ਚਾਰ ਘੰਟੇ ਹੋਰ ਲਾ ਕੇ ਆਈਏ, ਹੈ ਨਾ। ਮੌਸਮ ਸੋਹਣਾ ਹੈ। ਲੈਸਟਰ ਦੇ ਮੈਂ ਜਿਸ ਏਰੀਏ ਦੇ ਵਿੱਚ ਖੜ੍ਹਾ, ਐਬੇ ਮੀਡੋ ਪੈਂਦਾ ਹੈ, ਨਾਲ ਨੂੰ ਇੱਥੇ ਗੰਦਾ ਜਿਹਾ ਨਾਲਾ ਲੰਘਦਾ, ਅਤੇ ਗੰਦਾ ਨਾਲ ਗੰਦਾ ਹੀ ਕਹੂੰਗਾ ਕਿਉਂਕਿ ਗੰਦਾ ਪਾਣੀ ਹੈ ਇਹਦੇ ਵਿੱਚ ਦਿਸਦਾ।
ਵੈਸੇ ਇਹਦੇ ਘੁੰਮਣ ਨੂੰ ਨਾਲ ਜਗ੍ਹਾ ਵੀ ਬਣੀ ਵੀ ਆ। ਇਹ ਵੀ ਪਾਰਕ ਦੇ ਸਾਹਮਣੇ ਵਾਲੇ ਪਾਸੇ ਇੱਕ ਨਵਾਂ ਜਿਹਾ ਏਰੀਆ, ਉਸ ਏਰੀਆ 'ਚ ਪੈਂਦਾ। ਆਪਣੀ ਆਦਤ ਦੇ ਮੁਤਾਬਕ ਊਬਰ ਬੇਕਾਰ ਜਿਹੀਆਂ ਜੌਬਾਂ ਦੇਈ ਜਾ ਰਿਹਾ, ਪਰ ਆਪਾਂ ਤਾਂ ਹੀ ਚੱਕਾਂਗੇ ਜੇ ਕੋਈ ਵਧੀਆ ਜੌਬ ਆਊਗੀ। ਸੋ ਲਓ ਜੀ, ਢਾਈ ਤਿੰਨ ਘੰਟੇ, ਢਾਈ ਕੁ ਘੰਟੇ ਆਪਾਂ ਨੇ ਹੋਰ ਲਾਤੇ। ਊਬਰ ਨੇ ਸੱਠ ਆਪਾਂ ਨੂੰ ਜੌਬਾਂ ਤੇ ਆਪਾਂ ਨੇ ਐਕਸੈਪਟ ਕਰੀਆਂ ਵਿੱਚ ਤੇ ਸੱਤ ਤੀਹ ਬੱਤੀ ਰੁਪਏ ਪੈਂਤੀ ਰੁਪਏ ਹੋਰ ਬਣ ਗਏ। ਸੋ ਕਹਿਣ ਦਾ ਮਤਲਬ ਹੁਣ ਦੋ ਵਜੇ ਦਾ ਟਾਈਮ ਹੋ ਗਿਆ, ਠੀਕ ਆ। ਤੇ ਗੱਡੀ ਆਪਣੀ ਚੱਲੀ ਹੈ ਜੀ ਸੰਤਾਲੀ ਕਿਲ ਮੀਲ ਤੇ ਰੁਪਈਏ ਪਾਉਂਡ ਬਣ ਗਏ ਨੱਬੇ ਦੇ ਕਿਤੇ ਲਾਗੇ ਤੱਕ। ਤਾਂ ਹੁਣ ਆਪਾਂ ਰੋਟੀ ਖਾਵਾਂਗੇ, ਫਿਰ ਸ਼ਾਮ ਨੂੰ ਜੇ ਲਾਣਾ ਹੋਇਆ ਦੋ ਘੰਟੇ ਬੰਦਾ ਲਾ ਵੀ ਸਕਦਾ ਹੋਰ। ਸ਼ੂਗਾ ਲੈ, ਸ਼ੂਗਾ ਬੈਠਾ ਖਿੜਕੀ ਦੇ ਵਿੱਚ ਦੇਖ ਰਿਹਾ। ਓਏ ਆ ਗਿਆ ਮੈਂ, ਆ ਗਿਆ। ਮੂਹਰੇ ਬੈਠਾ ਹੋਣਾ ਮੈਂ, ਆ ਦੇ। ਹਾਂ ਤੂੰ ਹੈਂ ਕੀ ਕਰਦਾ? ਚੱਲ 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 ਅੰਦਰ ਚੱਲ, ਤੈਨੂੰ ਖਾਣਾ ਖੁਣਾ ਦਵਾਂ, ਚੱਲ ਚੱਲ ਮੇਰੇ ਸੋਨਾ ਪੁੱਤ, ਪਿੱਛੇ ਹੋ ਜਾ ਹੁਣ, ਬਾਹਰ ਨਾ ਨਿਕਲ ਜੀ। ਚੱਲ ਫਿਰ ਮੈਨੂੰ ਤੈਨੂੰ ਅੰਦਰ ਵੜਨਾ ਔਖਾ ਹੋ ਜਾਣਾ। ਚੱਲ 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 ਚੱਲ। ਯਾ ਤੈਨੂੰ ਖਾਣਾ ਪਾਇਆ ਵਾ ਤਾਂ ਹੈ ਸ਼ੂਗਰ, ਉਹਦੇ ਡਰਾਈ ਫਰੂਟ ਤੇਰਾ ਪਿਆ ਤਾਂ ਹੈ, ਖਾਇਆ ਨਹੀਂ ਤੂੰ? ਹੈਂ? ਕੰਮ ਦੇ ਦਿਨਾਂ ਦੇ ਵਿੱਚ ਨਾ ਸਿਰਫ ਦੋ ਦਿਨ ਰੋਟੀ ਤਾਜ਼ੀ ਮਿਲਦੀ ਹੈ ਖਾਣਾ, ਛੁੱਟੀ ਵਾਲੇ ਦਿਨ। ਬਾਕੀ ਦਿਨ ਤਾਂ ਐਂ ਹੁੰਦਾ ਫਿਰ ਮਨੀਸ਼ਾ ਸਵੇਰੇ ਬਣਾ ਜਾਂਦੀ ਹੈ ਅਤੇ ਦੁਪਹਿਰ ਨੂੰ ਫਿਰ ਉਹੀ ਗਰਮ ਕਰਕੇ ਖਾਣੀ ਪੈਂਦੀ ਹੈ। ਸਵੇਰੇ ਵੈਸੇ ਸਵੇਰੇ ਸਾਝਰੇ ਬਣਾ ਕੇ ਗਈ ਵੀ ਹੁਣ ਥੋੜ੍ਹਾ ਜਿਹਾ ਦਾਲ ਸਬਜ਼ੀ ਜਿਹੜੀ ਬਣਾਈ ਹੈ ਤੜਕ ਲਾਂਗੇ ਅਤੇ ਨਾਲ ਰੋਟੀ ਗਰਮ ਕਰਕੇ। ਚਲੋ ਖਾਓ ਮਿੱਤਰ। ਡਾਕਟਰ ਕਹੀ ਜਾਂਦਾ ਕੋਲੈਸਟਰੋਲ ਵੱਧ ਜੂਗੀ ਤੁਹਾਡੀ, ਪਰ ਕਿੱਥੇ ਆਦਤ ਆ ਜਾਂਦੀ ਹੈ ਖਾਣਾ ਘੀ ਤੇ ਬਗੈਰ ਕਿੱਥੇ ਰੋਟੀ 'ਚ ਖਾਣਾ ਚੰਗੀ ਨਹੀਂ ਲੱਗਦੀ। ਕੋਲੈਸਟਰੋਲ ਥੋੜ੍ਹੀ ਜਿਹੜੀ ਵਧਣੀ ਆ ਤਾਂ ਵਧ ਜਾਣੀ ਆ, ਕਿ ਨਹੀਂ? ਉਹ ਮਨੀਸ਼ਾ ਕਹਿੰਦੀ ਮੈਂ ਨਵੇਂ ਤਰੀਕੇ ਦੀ ਕੋਈ ਰੈਸਪੀ ਨਾਲ ਬਣਾ ਕੇ ਗਈ ਆ ਅੱਜ ਸੋਇਆਬੀਨ ਦੀਆਂ ਬੜੀਆਂ। ਉਹ ਦੇਖਦੇ ਆ ਹੁਣ ਕਿਹੋ ਜਿਹੀਆਂ ਬਣੀਆਂ ਵੀਆਂ, ਤਾਂ ਹੁਣ ਖਾ ਕੇ ਹੀ ਪਤਾ ਲੱਗੂਗਾ। ਕਰੀਮੀ ਜਿਹੀਆਂ ਬਣਾ ਕੇ ਗਈ ਆ। ਆਪਾਂ ਨੇ ਆਪਣਾ ਤੜਕਾ ਲਾ ਲਿਆ ਵਾ ਜੀਰੇ ਦਾ। ਲੈ ਵੀ ਉੱਪਰ ਪਾ ਲਾਂਗੇ ਆਪਾਂ ਥੋੜ੍ਹੇ ਜਿਹੇ ਪਿਆਜ਼ ਭੁੰਨੇ ਵੇ, ਆਪਣਾ ਟੇਸਟ ਤਾਂ ਪਾਉਣਾ ਹੀ ਪੈਣਾ ਆਪਾਂ ਨੂੰ। Good, very good, very good, very good, very good. ਲੈ ਵੀ ਨਾਲ ਕਰ ਗਈ ਆ ਮਿੱਸੀਆਂ ਰੋਟੀਆਂ, ਇਹ ਵਧੀਆ। ਜਦ ਐ ਸਲਤਾਰੇ ਕਰਦੇ ਨਾ, ਪਤਾ ਲੱਗ ਜਾਂਦਾ ਬੰਦੇ ਨੇ ਰੈਸਟੋਰੈਂਟ 'ਚ ਕੰਮ ਕਰਿਆ ਵਾ। ਮਨੀਸ਼ਾ ਵਾਲਾ ਆ ਗਈ ਕੰਮ ਤੇ,
ਹਾਂਜੀ।
ਆਂਦੀ ਉਹ ਫੋਨ ਤੇ ਕਿਆ ਟਿਕਟਾਂ ਦੇਖਦੀ ਹੈ, ਕਿਆ ਦੇਖਦੀ?
ਹੂੰ, ਥੋੜਾ ਦਿਮਾਗ ਫਰੀ ਹੋ ਜਾਂਦਾ ਵਾ, ਕੰਮ ਤੋਂ ਥੱਕੇ ਹੁੰਦੇ ਆ।
ਕਿੱਦਾਂ ਰਿਹਾ ਫਿਰ ਅੱਜ ਦਿਨ?
ਵਧੀਆ।
ਥੱਕੀ ਤਾਂ?
ਥੱਕੇ ਤਾਂ ਹੋਏ ਆ, ਪਰ ਮਾਰਕੀਟ ਜਾਣਾ ਵਾ, ਸਮਾਨ ਲੈ ਕੇ ਆਉਣਾ ਵਾ ਘਰ ਦਾ। ਐਤਕੀ ਵੀਕਐਂਡ ਤੇ ਜਾ ਨਹੀਂ ਹੋਇਆ।
ਹੁਣ ਮਾਰਕੀਟ ਜਾਣਾ ਆਪਾਂ ਨੇ?
ਹਾਂਜੀ।
ਓਕੇ, ਚਲੋ ਫਿਰ ਬੈਠੀ ਕਿਆ ਗੱਲ।
ਚੱਲਦੇ ਆ, ਵੀਰਾ ਕਹਿੰਦਾ ਮੈਂ ਵੀ ਜਾਣਾ।
ਵੀਕਐਂਡ ਤੇ ਤਾਂ ਹੁੰਦਾ ਹੀ ਆ ਰਸ਼, ਅੱਜ ਵੀ ਰਸ਼ ਹੁੰਦਾ ਹੀ ਆ ਕਿ ਨਹੀਂ?
ਹਮ।
ਤੈਨੂੰ ਠੰਡ ਜ਼ਿਆਦਾ ਨਹੀਂ ਲੱਗਦੀ ਹੈਂ? ਮੈਂ ਕਿਹਾ ਤੈਨੂੰ ਠੰਡ ਜ਼ਿਆਦਾ ਨਹੀਂ ਲੱਗਦੀ?
ਹੈ ਠੰਡ ਹੈਗੀ ਵੈਸੇ।
ਮੈਂ ਰਣਜੀਤ ਕੋਲ ਜਾਣਾ, ਮੈਂ ਜਾਇਆ ਮੈਂ ਜਨ ਹੈਂ, ਮੈਂ ਆਨਾ ਚੱਲ।
ਜਾਇਓ।
ਉਹ ਮੇਰੇ ਇੱਕ ਮਿੱਤਰ ਦੀ ਸ਼ਾਪ ਆ ਉਰੇ ਫੋਨਾਂ ਦੀ, ਮੈਂ ਮਾੜਾ ਉਹਦੇ ਉਹਦੇ ਕੋਲ ਜਾ ਕੇ ਆਣਾ, ਮੈਨੂੰ ਉਹਦੇ ਕੋਲ ਕੰਮ ਆ। ਮੈਂ ਕਿਹਾ ਜਦ ਤੱਕ ਤੁਸੀਂ ਕਰੋ ਖਰੀਦਦਾਰੀ, ਮੈਂ ਉਹਦੇ ਕੋਲ ਜਾਇਆ ਵਾਂ। ਸਾਹਮਣੇ ਮੰਦਿਰ ਦਿਸਦਾ, ਮੰਦਿਰ ਦੇਖੋ ਇੱਥੇ ਸਾਡੇ, ਇਹ ਕਿੰਨਾ ਸੋਹਣਾ ਦਿਖਦਾ ਰਾਤ ਨੂੰ। ਦੇਖ ਐ ਨਾਈਸ ਦਿਖਦਾ ਨਾ ਰਾਤ ਨੂੰ। ਕਿਵੇਂ ਆ ਸ਼ਾਪਿੰਗਾਂ ਕਰਨ? ਹਾਂ ਵੀ ਕਿਆ ਕੁਝ ਖਰੀਦ ਲਿਆ?
ਆਪਾਂ ਲੱਗੇ ਹੋਏ ਆ।
ਇਹ ਦੋਵੇਂ ਮਾਂ ਪੁੱਤ ਲੱਗੇ ਸ਼ਾਪਿੰਗਾਂ ਕਰਨ। ਹੈਂ,
ਹਮ।
Good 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 good.
ਇਹ ਤੇਲ ਕਿਹੜਾ ਲੈਣਾ, ਓਲਿਵ ਆਇਲ?
Chilli oil ਲੈਣਾ ਸੀਗਾ। ਅੱਗੇ ਵੀ ਤਾਂ ਇਹੀ ਲੈਂਦੇ ਆ,
ਮੈਂ ਕਿਹਾ ਨਹੀਂ, ਮੈਂ ਤੜਕੇ ਨੂੰ ਆ ਲੈ ਕੇ ਜਾਂਦੀ ਹੁੰਦੀ।
ਬਲੈਂਡਡ ਲੈਂਦੇ ਤਾਂ ਤੜਕੇ ਵਾਸਤੇ, ਪਿਓਰ ਨਹੀਂ ਲੈਂਦੇ,
ਹੂੰ। ਆ ਪਿਓਰ ਹੁੰਦਾ?
ਬਲੈਂਡਡ ਆ।
ਨਹੀਂ, ਆ ਹੁੰਦਾ।
ਹਾਂ, ਉਹ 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 ਅਸਲੀ ਆ ਪਿਓਰ ਦੇ ਵਿੱਚ ਆ, ਤਾਂ ਦੂਜਾ ਤਾਂ ਬਲੈਂਡਡ ਆ।
ਹੂੰ, ਆ ਹੁਣ ਆ ਲੈਣੇ।
ਹੂੰ, ਇਹਦਾ ਤਲਣ ਤੋਲਣ ਵਾਸਤੇ ਠੀਕ।
ਹੂੰ।
ਤੇ ਕੇਸ਼ਵ ਨੇ ਆਪਣੀ ਕੁਕਿੰਗ ਵਾਸਤੇ ਲੈਣਾ।
ਹਾਂ,
ਹੂੰ, ਇਹ ਫਾਇਦਾ ਇਹਦਾ, ਆਪਣੀ ਕੁਕਿੰਗ ਆਪੇ ਕਰ ਲੈਂਦਾ।
ਸਹੀ ਗੱਲ ਹੈ।
ਬਾਈ ਤਰੀਕ ਤੱਕ ਆ ਡੇਟ ਇਹਦੀ।
ਓਕੇ।
ਦੋ ਬਹੁਤ ਆ ਕਿ ਤਿੰਨ ਲੈਣੀਆਂ?
ਦੋ ਬਹੁਤ ਆ, ਵੀਰਾ ਤਾਂ ਖਾਂਦਾ ਨਹੀਂ।
ਦੋ ਬਹੁਤ ਆ ਫਿਰ ਨੂਡਲ। ਇਹ 'ਚ ਵੀ ਲਸਣ ਅਦਰਕ ਆਉਣ ਲੱਗ ਗਿਆ ਲੀਡਲ 'ਚ, ਸਭ ਕੁਝ ਆਉਂਦਾ, ਇੱਕ ਗੱਲ ਆ ਹਨਾ। ਹਾਂ, ਆਹ ਜਿਹੜੇ ਆਲੂ ਆ ਨਾ, ਇਹ ਉਹਦੇ ਵਿੱਚ ਬਹੁਤ ਕਿਆ ਕਹਿੰਦੇ ਓਵਨ ਦੇ ਵਿੱਚ ਬਣਾਉਣੇ ਹੁਣ ਤਾਂ ਆਹ ਲਿਆ ਕਰੋ ਯਾਰ ਛੋਟੇ, ਇੱਦਾਂ ਹੀ ਲਾਤਾ ਪੂਰਾ ਹਾਫ ਹਾਫ ਕੱਟ ਕੇ ਵਧੀਆ ਬਣਦਾ। What is
ਬੇਗ।
vegan? ਬ੍ਰੈਡਾਂ ਦੀ ਉਹ ਬਹੁਤ ਵੈਰਾਈਟੀ ਆ। ਆਪਣੇ ਇੱਕ ਦੋ ਬ੍ਰੈਡ ਹੁੰਦਾ, ਆਪਣੇ ਇੰਨੀ ਵੈਰਾਈਟੀ ਤਾਂ ਨਹੀਂ ਹੁੰਦੀ।
ਇੰਡੀਆ ਨਾ।
ਇੰਡੀਆ ਇੰਡੀਆ ਇੱਕ ਗੋਲੀ ਡਬਲ ਰੋਟੀ ਹੁੰਦੀ ਆ, ਇੱਕ ਬ੍ਰੈਡ ਹੁੰਦਾ।
ਆਪਣੇ ਪਰ ਉਹ ਵੀ ਫਰੈਸ਼ ਹੁੰਦੀ ਆ, ਪਰ ਫਿਰ ਇੰਡੀਆ ਵਾਲੀ ਤਾਂ ਮੁਕਾਬਲਾ ਨਹੀਂਗਾ, ਹਨਾ।
ਹਾਂ, ਉਹਦੀ ਟੇਸਟ ਵੱਖਰਾ ਹੀ ਹੁੰਦਾ ਕੁਛ।
ਇੰਡੀਆ ਵਾਲੀ ਤਾਂ ਬਹੁਤ ਸਵਾਦ ਹੁੰਦੀ ਆ।
ਉਹ ਮਨੀਸ਼ਾ ਮਾਰਾ ਹੁਣ ਗੋਭੀ ਵੀ ਲਊਗੀ।
ਇਹ ਤਾਂ ਆਪਣੇ ਵਧੀਆ ਮੰਨੀ ਜਾਂਦੀ ਆ।
ਇਹ ਤਾਂ ਆਪਣੀਆਂ ਮੇਨ ਸਬਜ਼ੀਆਂ ਵਾ ਹੁਣ, ਹਨਾ, ਗੋਭੀ, ਗਾਜਰਾਂ। ਆਹ ਬਤਾਊਂ ਵੀ ਬੜਾ ਹੈ, ਬਤਾਊਂ ਭਰਥਾ ਬਣਾਉਣਾ ਹੈ।
ਲੈਣਾ
ਲੈਣਾ।
ਜੇ ਲੈਣਾ ਬਣ- ਬਣਾਉਣਾ ਤੂੰ ਆ, ਮੈਂ ਤਾਂ ਖਾਣੇ ਵਾਲਾ। ਭਰਥਾ ਭਰਥਾ ਸਵਾਦ, ਦਾਲ ਵਧੀਆ ਜੀ, ਪਤਲੀ ਜੀ ਨਾਲ ਹੋਵੇ, ਪੀਲੇ ਰੰਗ ਦੀ, ਪੀਲੇ ਰੰਗ ਦੀ ਕਿ ਨਹੀਂ?
ਮੂੰਗੀ ਮਸੂਰ ਚੁਕੀਨੀ ਵੀ ਵਧੀਆ ਹੈ।
ਹੂੰ, ਪਾ ਲਾ ਵਧੀਆ ਵਧੀਆ ਦੇਖ ਕੇ ਯਾਰ। ਮੈਂ ਸਵੀਟ ਪੋਟੈਟੋ
ਇਹ ਨਹੀਂ ਲੈਣਾ।
ਇਹ ਰਹਿਣ ਦੇ ਬਾਬਾ, ਸ਼ੂਗਰ ਦਾ ਘਰ। ਸ਼ਾਇਦ ਲੈ ਲਾ ਯਾਰ, ਅੱਧੀ ਕੁ ਸ਼ੀਸ਼ੀ ਹੋਆ, ਇਹਦਾ ਖਤਮ ਹੋ ਜਾਂਦਾ ਫਿਰ, ਉਹ ਪੂਰੇ ਟਾਈਮ ਪਰ ਹੁੰਦਾ ਨਹੀਂ। ਥੱਲੇ ਦੇਖ ਲਿਆ ਕਰ ਅੰਡੇ ਜਾਂ ਟਰੇ ਦੇ ਥੱਲੇ, ਐ ਨਹੀਂ ਥੱਲੇ ਬਾਅਦ ਵਿੱਚ ਥੱਲੇ ਤੇ ਵੀ ਉਹ ਤਾਂ ਨਹੀਂ ਹੋਈ ਵੀ। ਕਈ ਵਾਰ ਨਾ ਫੁੱਟਿਆ ਵਾ ਹੁੰਦਾ, ਬਸ ਐ ਕਰਕੇ ਘੁਮਾ ਕੇ ਦੇਖ ਲਿਓ, ਪਤਾ ਲੱਗ ਜਾਂਦਾ। ਵੈਰੀ ਗੁੱਡ, ਕੰਮ ਬਹੁਤ ਕਰਦੇ ਆ।
ਜੀ ਆ ਦੇਖ ਲਓ ਕੰਮ ਵਾਲੀਆਂ ਚੀਜ਼ਾਂ ਹਨਾ, ਇੰਚੀ ਟੇਪ ਵਗੈਰਾ, ਇੰਚੀ ਟੇਪ ਵਗੈਰਾ ਕੰਮ ਵਾਲੀਆਂ ਚੀਜ਼ਾਂ ਨੇ।
ਹੂੰ ਕਿਆ ਹੈ? ਅੱਛਾ ਅੱਛਾ, ਘਰ ਦੇ ਸਲਾਈ ਸਲੂਈ ਦੀਆਂ।
ਆਦੇ ਨੀਡਲਾਂ ਵਗੈਰਾ। ਹਾਂ, ਘਰੇ ਥੋੜਾ ਜਿਹਾ ਸੀਣਾ ਸੂਣਾ ਹੋਵੇ, ਕਈ ਵਾਰ ਕੋਈ ਬਟਨ ਬੁਟਨ ਲੈ ਜਾਂਦਾ।
ਹਾਂ ਹਾਂ, ਬਟਨ ਬੁਟਨ ਟੁੱਟ ਜਾਂਦਾ ਕਹਾਂ।
ਹਾਂ,
ਰੀਲਾਂ ਵੀ ਪਈਆਂ ਦੇਖ,
ਆਹ ਦੇਖ।
ਛੋਟੀਆਂ, ਹਾਂ ਉੱਪਰ ਬੜੀਆਂ ਵੀ ਪਈਆਂ।
ਪਰ ਇਹਨਾਂ 'ਚ ਦਮ ਨਹੀਂ ਗਾ, ਮੈਨੂੰ ਲੱਗਦਾ ਚਾਰ ਚਾਰ ਧਾਗੇ ਮਸਾਂ ਲਾਏ ਹੋਏ ਆ।
ਹਾਂ,
ਬਸ ਉਹੀ ਆ, ਥੋੜੀ ਜਿਹੀ ਰਿਪੇਅਰ ਕਰਨ ਨੂੰ।
ਕੰਮ ਸਾ ਐਨ ਮਸ਼ੀਨ ਪਈ ਆ ਦੇਖ।
ਉਹ ਹਾਂ, ਰਿਪੇਅਰ ਕਰਨ ਨੂੰ ਹੋਣਾ ਵਾ।
ਹਾਂ, ਮਸ਼ੀਨ ਪਈ ਆ ਉਹਨਾਂ ਨੇ ਰੱਖੀ ਹੋਈ। ਚਾਕਲੇਟ ਲੈ ਲੈ ਯਾਰ, ਇੱਥੇ ਪਏ ਆ ਚਾਕਲੇਟ, ਆਹੀ ਪਏ ਆ। ਕਈ ਵਾਰ ਰੋਟੀ ਦੇ ਬਾਅਦ ਦਿਲ ਕਰ ਜਾਂਦਾ ਖਾਣ ਨੂੰ, ਹੁੰਦਾ ਹੈ ਨਹੀਂ। ਅੱਜ ਜਿਹੜੀ ਤਾਂ ਸਬਜ਼ੀ ਬਣਾਈ ਤੀ ਉਹ ਤਾਂ ਟੇਸਟੀ ਦੀ ਬਹੁਤ, ਮਿਰਚ ਤੀ ਯਾਰ ਉਹਦੇ ਵਿੱਚ, ਕਰਾਰੀ ਤੀ।
ਹਮ, ਦੋ ਲੈ ਲਾ।
ਲੈ ਲਾ ਲੈ ਲਾ। ਡੈਰੀ ਮਿਲਕ ਉਰੇ ਵੀ ਮਿਲਦਾ, ਇਹ ਵੀ ਗੱਲ ਨਹੀਂ ਵੀ ਹਿੰਦੁਸਤਾਨ 'ਚ ਮਿਲਦਾ।
ਉਹ ਕਰਾਰੀ ਉਹ ਸਵਾਦ ਲੱਗਣੀ।
ਡੈਰੀ ਮਿਲਕ ਨਾ ਇਟਲੀ ਦੇ ਵਿੱਚ ਨਹੀਂ ਮਿਲਦਾ ਹਨਾ ਡੈਰੀ ਮਿਲਕ, ਕਿਉਂਕਿ ਉਹ ਮੁੰਡੇ ਨੇ ਤੇ ਉੱਥੇ ਤੇ ਨਹੀਂ ਮੰਗਾਇਆ ਸੀਗਾ, ਉਹਨੂੰ ਨੇ ਮੈਨੂੰ ਕਿਹਾ ਨਹੀਂ ਸੀ ਵੀ ਇੱਥੇ ਤੇ ਲੈ ਕੇ ਆਇਓ ਜੀ।
ਹਾਂ ਹਾਂ, ਸਹੀ ਗੱਲ ਆ।
ਇਟਲੀ ਨਹੀਂ ਮਿਲਦਾ, ਉਰੇ ਮਿਲਦਾ,
ਉਰੇ ਤਾਂ ਵਾਧੂ ਮਿਲਦਾ, ਉਰੇ ਤਾਂ ਲਿਡਲ ਵਗੈਰਾ ਚ ਵੀ ਮਿਲਦਾ ਹਨਾ, ਉੱਥੇ ਨਹੀਂ ਲਿਡਲ ਚ ਮਿਲਦਾ ਹੋਣਾ।
ਉੱਥੇ ਨਹੀਂ ਮਿਲਦਾ ਹੈਗਾ।
ਡਿਫਰੈਂਟ ਡਿਫਰੈਂਟ ਸਮਾਨ ਆਉਂਦਾ ਨਾ।
ਡਿਫਰੈਂਟ। ਹਾਂ, ਸਾਡੇ ਸ਼ੂਗੇ ਦਾ ਵੀ ਸਮਾਨ ਖਤਮ ਹੋਇਆ ਵਾ, ਆਨਲਾਈਨ ਮੰਗਾਉਂਦੇ ਆ ਵੈਸੇ ਤਾਂ ਅਸੀਂ ਉਹਦਾ, ਪਰ ਮੈਂ ਕਿਹਾ ਥੋੜ੍ਹਾ ਜਿਹਾ ਉਰੇ ਲੈ ਲਿਆ, ਹੁਣ ਫਿਨਿਸ਼ ਹੋਇਆ ਵਾ।
ਔਰ ਕੀ ਤੁਸੀਂ
ਆਹ ਸਾਰਾ ਸ਼ੂਗਰਾਂ ਦਾ ਸਮਾਨ ਪਿਆ, ਕੁੱਤੇ ਬਿੱਲੀਆਂ ਦਾ ਸਮਾਨ ਇੱਥੇ ਪਿਆ। ਕਿਹੜਾ ਲੈਣਾ ਆਪਾਂ ਨੇ ਇਹਨਾਂ ਚੋਂ?
ਇਹਦੇ ਚ ਦੇਖ ਕੇ ਲਵੋ ਕਿਹੜਾ ਲੈਣਾ ਵਾ, ਫਿਸ਼ ਵਾਲਾ, ਚਿਕਨ ਵਾਲਾ।
ਮਾਊਸ ਐਂਡ ਟਰਕੀ।
ਨਹੀਂ, ਮਾਊਸ ਨਹੀਂ ਲੈਣਾ।
ਚੂਹਾ ਨਹੀਂ ਲੈਣਾ,
ਨਾ।
ਚੂਹੇ ਦੀ ਸਮੈਲ ਆਊਗੀ।
ਹਾਂ,
ਜਾਂ ਤਾਂ ਮਾਊਸ ਬੀਫ,
ਡੱਬੀਆਂ ਦੇ ਕਰ ਲਓ। ਹਾਂ ਹਾਂ,
ਇਹ ਵੀ ਮਾਊਸ ਐਂਡ ਟਰੋਟ, ਮਾਊਸ ਟਰਕੀ,
ਹੈਗਾ ਹੀ ਇਹ
ਸਾਰਿਆਂ 'ਚ ਮਾਊਸ ਆ, ਇਹ 'ਚ ਵੀ ਮਾਊਸ ਆ। ਚੂਹਾ ਸਾਰਿਆਂ 'ਚ ਪਾਇਆ ਵਾ ਸਾਧ।
ਮਾਊਸ ਐਂਡ ਟੌ, ਇਹ ਵੀ, ਇਹ ਚ ਵੀ ਮਾਊਸ, ਇਹ ਠੀਕ ਹੈ। ਲੀਵਰ ਐਂਡ ਚਿਕਨ ਗ੍ਰੇਵੀ
ਹਾਂ, ਇਹ ਲੈ ਲਓ, ਲੈ ਫੜੋ।
ਆ ਵੀ ਲੀ।
ਲੋਕ ਕੱਢ ਲੈਂਦੇ ਨੇ ਫਿਰ ਇਹਦਾ।
ਹਾਂ, ਚੂਹੇ ਵਾਲਾ ਹਰ ਇੱਕ ਘਰੇ ਨਾ ਖਰੀਦਦਾ, ਕਿਉਂਕਿ ਘਰ 'ਚ ਸਮੈਲ ਆਈ ਜਾਂਦੀ ਆ ਫਿਰ ਉਹ ਜੀ। ਆ ਬੁੱਚ ਤਿੰਨ ਤੇ ਹੁਣ ਮੈਨੂੰ ਇੱਕ ਹੱਥ 'ਚ ਫੜਾਈ ਜਾ ਤੂੰ ਸਾਰੀ 'ਚ।
ਕਿੰਨੀਆਂ ਸੀਸੀਆਂ ਲੈ ਲਈਆਂ? ਕੇਸ਼ਵ ਕਿੱਥੇ ਆ?
ਅੱਠ ਲੈ ਲੈ, ਜੇ ਚਾਰ ਦਿਨ ਤਾਂ ਲੰਘਣਗੇ ਕਿ ਨਹੀਂ? ਆ ਪਾਤੇ ਲੈ ਲੈਣੇ ਇੱਕ ਦੋ, ਲਾ ਲੈ ਲਾ ਤਿੰਨ ਚਾਰ ਨਾ ਆ ਬਹੁਤ ਆ, ਚਾਰ ਕੁ ਦਿਨ ਲੱਗ ਜਾਣੇ ਜਦ ਨੂੰ ਉਹਨੇ।
ਬਸ ਬਹੁਤ ਆ। ਹਾਂ।
ਪ੍ਰਿਯੰਕਾ ਲੈ ਆਊਗੀ ਜਾ ਕੇ ਕਿਸੇ ਹੋਰ ਮਾਰਕੀਟ ਜਿਹੜੀ ਚ ਲੰਦੀ ਆ।
ਹੂੰ।
ਪ੍ਰਿਯੰਕਾ ਪਤਾ ਨਹੀਂ ਕਿਉਂ ਹੈ ਨਾ, ਉਹ ਲੀਡਲ ਦਾ ਕਹਿੰਦੀ ਯੂਜ਼ ਨਹੀਂ ਕਰਦੀ ਉਹਦੇ ਵਾਸਤੇ, ਦੱਸ।
ਉਹਨੂੰ ਵਧੀਆ ਚੀਜ਼ਾਂ ਖਿਲਾਉਂਦੀ ਆ, ਇਹ ਨਹੀਂ।
ਉਹਨੂੰ ਵਧੀਆ ਚੀਜ਼ਾਂ ਖਿਲਾਉਂਦੀ ਆ।
ਹਾਂ।
ਉਹਨੂੰ ਡਾਕਟਰ ਕੋਲ ਗਏ ਤੇ ਉਹਦਾ ਪਿੱਛੇ ਉਹ ਕਰਾਉਣ ਵਿਜ਼ਿਟ, ਉਹ ਕਹਿੰਦਾ ਇਹਦਾ ਵਜਨ ਘਟਾਓ, ਕਹਿੰਦਾ ਤੁਸੀਂ ਪੰਜ ਕਿੱਲੋ ਦਾ ਕਰਿਆ ਪਿਆ ਇਹ। ਹੋ ਗਿਆ, ਚੈੱਕ ਕਰ ਲਓ ਯਾਰ। ਸਮਾਨ ਥੋੜਾ ਥੋੜਾ ਕਰਦੇ ਵੀ ਖਾਸਾ ਆ ਜਾਂਦਾ ਨਾ।
ਸਹੀ ਗੱਲ ਆ, ਮੇਰਾ ਡੇਢ ਸੌ ਪਾਉਂਡ ਡੇਢ ਸੌ।
ਕਿੰਨਾ? ਚਲ ਇੰਨਾ ਤਾਂ ਹਫਤੇ ਦਾ ਲੱਗਦਾ ਹੀ ਆ, ਇਹ ਤਾਂ ਜ਼ਰੂਰੀ ਆ ਭਾਈ।
ਹਾਂ,
ਜੇ ਖਾਓ, ਜੇ ਲੈ ਕੇ ਜਾਓਗੇ ਤਾਂ ਹੀ ਖਾਓਗੇ ਘਰ ਜਾ ਕੇ।
ਸਹੀ ਗੱਲ।
ਆਹਾ ਹਾ, ਵੈਦਰ
ਵਧੀਆ ਜੀ, ਬਹੁਤ ਵਧੀਆ।
ਹੈ ਨਾ।
ਸਹੀ ਗੱਲ। ਜਦ ਆਪਾਂ ਨਵੇਂ ਨਵੇਂ ਆਏ ਸੀ, ਜਦ ਪੰਜਾਹ ਪਾਉਂਡ ਦਾ ਖਾਤਾ ਆ ਜਾਂਦਾ ਸੀ।
ਹਾਂ, ਕਿਹੜੇ ਜ਼ਮਾਨੇ ਦੀ ਗੱਲ ਕਰ ਰਹੀ ਹੈ? ਗਿਆਰਾਂ ਬਾਰਾਂ ਸਾਲ ਪਹਿਲਾਂ ਦੀ ਗੱਲ ਕਰ ਰਹੀ ਹੈ।
ਮੈਂ ਕਰਦੀ ਹਾਂ ਦੋ ਹਜ਼ਾਰ ਚੌਦਾਂ ਪੰਦਰਾਂ ਦੀ ਗੱਲ, ਚੌਦਾਂ ਪੰਦਰਾਂ।
ਦੋ ਹਜ਼ਾਰ ਚੌਦਾਂ ਪੰਦਰਾਂ ਜਾਂ ਫਿਰ ਦਸ ਗਿਆਰਾਂ ਸਾਲ ਹੋ। ਓਹੋ, ਮੌਸਮ ਮੀਂਹ ਕਰ ਬਾਅਦ ਕਿੰਨਾ ਸਾਫ਼ ਹੋ ਗਿਆ ਮੌਸਮ ਹੈ ਨਾ।
ਇਹਦੇ ਚ ਰੱਖ ਤੇ ਮੇਰੇ ਵਾਲਾ ਸਾਈਡ।
ਹਜੇ ਦੁੱਧ ਪਿਆ ਪਿੱਛੇ ਬਾਈ। ਹੂੰ, ਚਲੋ ਬਾਈ ਕੇਸ਼ਵ ਵਾਲੋ, ਚਲੋ ਮਾਤਾ ਜੀ ਆ ਗਏ।
ਇਹ ਪੰਜ ਆ ਲੈ ਕੇ।
ਮੈਂ ਕਿਹਾ ਸਾਈਡ ਪਰ ਬੈਠ ਕੇ ਗੱਡੀ ਦੇ ਹੋਰ ਤਰ੍ਹਾਂ ਫੀਲ ਹੁੰਦਾ, ਕਦੇ ਬੈਠਾ ਨੀ ਨਾ ਸਾਈਡ ਪਰ,
ਹਾਂ ਹਾਂ, ਵਧੀਆ।
ਡਰਾਈਵਿੰਗ ਸੀਟ ਤੇ ਹੀ ਹੁੰਦੇ ਨੇ ਹਮੇਸ਼ਾ।
ਸਹੀ ਗੱਲ ਆ।
ਆਓ, welcome welcome welcome.
ਉੱਪਰ
ਪੂਰੀ ਰੱਖਣ ਲੱਗ ਗਿਆ ਸਮਾਨ।
ਫਿਰ ਅੱਗੇ ਨਹੀਂ ਉਹ।
ਕਿਚਨ ਤੱਕ ਨਹੀਂ ਜਾਣਾ। ਆ ਗਿਆ ਆ ਗਿਆ ਆ ਗਿਆ, ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ, ਅੰਦਰ ਚੱਲ, ਤੇਰੇ ਵਾਸਤੇ ਰਾਸ਼ਨ ਲਿਆਂਦਾ। ਆ ਲੈ, ਇਹਦੇ ਨਾਲ ਖੇਲ ਲਾ। ਸ਼ੁਗਾ ਮਿਲ ਗਿਆ, ਆ ਗਿਆ ਆ ਗਿਆ, ਸ਼ੁਗੇ ਦਾ ਖਾਣਾ ਆ ਗਿਆ ਬਈ, ਸ਼ੁਗੇ ਦਾ ਖਾਣਾ ਆ ਗਿਆ। ਡਿਫਰੈਂਟ ਸ਼ੁਗਾ ਜੀ, ਡਿਫਰੈਂਟ ਮਿਲੂਗਾ ਤੈਨੂੰ ਅੱਜ, ਟੇਸਟ ਡਿਫਰੈਂਟ ਕਰਕੇ ਦੇਖ।
ਹੂੰ ਕਿੱਦਾਂ, ਸਵਾਦ ਨਹੀਂ ਲੱਗਿਆ? ਨਹੀਂ ਨਹੀਂ, ਇਹ ਇਹਨੂੰ ਵੀ ਟੇਸਟ ਦਾ ਪਤਾ ਹੁੰਦਾ ਬਈ।
ਸਹੀ ਗੱਲ।
ਹੈਂ,
ਹਾਂਜੀ। ਸ਼ੁਕਰ ਥੋੜਾ ਜਿਹਾ ਪਾਣੀ ਪਵਾ ਲੈਂਦਾ ਵਿੱਚ,
ਗਰਮ ਪਾਣੀ ਪਾਉਣਾ ਤਾਂ ਫੇਰ ਤਾਂ ਹੈ। ਕਿੰਨਾ ਕੁ ਪਾਣੀ ਪਾ ਦੇ, ਪਾ ਕੇ ਘੋਲ ਦੇ।
ਥੋੜਾ ਜਿਹਾ ਘੁੱਟ ਹੀ ਆ। ਸ਼ੁਕਰ ਪਾਣੀ ਪਾ ਦਵਾਂ।
ਹਾਂ, ਗ੍ਰੇਵੀ ਬਣ ਗਈ ਪੁੱਤ, ਤਰੀ ਲਾਤੀ ਮੰਮਾ ਨੇ। ਹੁਣ ਲੱਗੀ ਸਮਾਨ ਖੋਲਣ।
ਹਾਂ, ਤੁਸੀਂ ਉੱਧਰ ਜਾ ਕੇ ਬੈਠੋ ਪਲੀਜ਼, ਮੈਂ ਕੰਮ ਲਾ ਲਵਾਂ, ਸਮਾਨ ਲਾ ਲਵਾਂ ਪਲੀਜ਼।
ਕਿਉਂ? ਮੈਂ ਤੈਨੂੰ ਕਿਆ ਕਹਿਣਾ,
ਨਹੀਂ, ਤੁਸੀਂ ਵਿੱਚ ਆਈ ਜਾਂਦੇ ਹੋ, ਚਲੋ ਉੱਧਰ।
ਮੈਂ ਹੱਦ ਕਰਤੀ,
ਹਾਂ, ਚਲੋ।
ਹੱਦ ਕਰਤੀ। ਇੱਕ ਤਾਂ ਇਹਨਾਂ ਦੀ ਯੂਥ ਤੋਂ ਹੈਲਪ ਕਰਾਓ।
ਨਹੀਂ, ਕੋਈ ਯੁੱਧ ਨਹੀਂ ਕਰਾ ਰਹੇ ਤੁਸੀਂ, ਤੁਸੀਂ ਖੜੇ ਹੋ।
ਕਿਉਂ ਨਹੀਂ? ਮੈਂ ਹੈਲਪ ਕਰਾ ਰਿਹਾ, ਮੈਂ ਤੇ- ਤੇਰੇ ਨਾਲ ਬਾਹਰ ਤੇ ਸਮਾਨ ਨਹੀਂ ਚੁਕਾ ਕੇ ਲੈ ਕੇ ਆਇਆ।
ਓਏ ਹੋਏ ਹੋਏ ਹੋਏ, ਕੀ ਲੈ ਕੇ ਆਏ ਸੀਗੇ?
ਮੈਂ ਉਹ ਜਿਹੜਾ ਤੂੰ ਅੰਦਰ ਸਮਾਨ ਰੱਖਿਆ, ਮੈਂ ਅੰਦਰ ਲੈ ਕੇ ਆਇਆ। ਮੈਂ ਡੋਰ ਖੋਲਿਆ, ਠੀਕ ਆ, ਉਹ ਤੋਂ ਬਾਅਦ ਮੈਂ ਸਮਾਨ ਅੰਦਰ ਖਿੱਚਿਆ ਤੇਰਾ ਨਾਲ।
ਕਿੱਡਾ ਬੜਾ ਕਿ ਮਾਈ ਗੋਡ, ਇੰਨਾ?
ਹਾਂ,
ਅੱਛਾ ਠੀਕ ਆ, ਚਲੋ ਫਿਰ ਆ ਜਾਓ, ਹੁਣ ਬਹਿ ਜਾਓ।
ਅੜੀ ਘਰ 'ਚ ਕੋਈ ਇੱਜ਼ਤ ਨਹੀਂ ਹੈਗੀ ਬੰਦੇ ਦੀ। ਕਹਿੰਦੇ ਉੱਧਰ ਬਹਿ ਜਾ ਜਾ ਕੇ ਸੋਫੇ ਤੇ। ਇਹ ਜਨਾਨੀਆਂ ਵੀ ਨਾ, ਜਦ ਇਹਨਾਂ ਨੇ ਆਪ ਕੰਮ ਕਰਦੀਆਂ, ਫਿਰ ਦੂਏ ਬੰਦੇ ਨੂੰ ਐ ਸਮਝਦੇ ਵੀ ਕੁਝ ਵੀ ਨਹੀਂ ਕਰਦਾ ਇਹ। ਹੈਂ, ਹੈਲੋ, ਬਹਿ ਗਿਆ ਮੈਂ ਹੁਣ। ਮੈਨੂੰ ਫਿਰ ਲੈ ਗਲਾਸ ਗਲੂਸ ਫੜਾ ਦੇ ਫਿਰ ਮੈਨੂੰ।
ਮੈਂ ਸਮਾਨ ਲਵਾ ਲਵਾਂ।
ਲਾ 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 ਲਾ। ਇੱਥੇ ਯੂਕੇ 'ਚ ਨਾ ਜਿਹੜੀ ਅੱਠ ਦਸ ਪਾਉਂਡ ਦੀ ਵਾਈਨ ਦੀ ਬੋਤਲ ਆਉਂਦੀ ਆ ਨਾ, ਉਹਦੇ ਨਾਲੋਂ ਵਧੀਆ ਆਹ ਯੂਰਪ ਦੀ, ਅ, ਇਟਲੀ ਦੀ ਦਾ ਇਹ ਮੈਨੂੰ ਲੱਗਦਾ ਇੱਕ ਡੇਢ ਯੂਰੋ ਦਾ ਹੈ ਦੀ ਲੀਟਰ ਆ ਇਹ ਆਹ ਵਾਈਨ। ਇਹ ਉਹਦੇ ਨਾਲੋਂ ਜ਼ਿਆਦਾ ਵਧੀਆ ਟੇਸਟ ਹੈ ਇਹਦਾ। ਦਾਲ ਤੜਕੀ ਆ ਮੇਰੇ ਵਾਸਤੇ। ਅੱਛਾ, ਹੁਣ ਦਾਲ ਖਿਲਾਉਂਗੇ ਮਿੱਤਰਾਂ ਨੂੰ। ਓਕੇ ਓਕੇ ਓਕੇ। ਕਹਿੰਦੇ ਜੇ ਜਨਾਨੀ ਕੰਮ ਕਰਦੀ ਹੋਵੇ ਤਾਂ ਦੂਰੇ ਰਹਿਣਾ ਚਾਹੀਦਾ ਬਾਬਾ। ਲੈ ਵੀ ਆਪਣੇ ਵਾਸਤੇ ਤਾਂ ਦਾਲ ਰੈਡੀ ਆ, ਦਾਲ ਸਲਾਦ, ਬਸ ਆਹੀ ਡਿਨਰ ਆਪਣਾ ਤਾਂ ਰਾਤ ਨੂੰ। ਉਹ ਸ- ਸਵਾਦ ਸੀ ਜਿਹੜੀ ਅੱਜ ਤੂੰ ਸਬਜ਼ੀ ਬਣਾ ਕੇ ਗਈ ਸੀ,
Thank you.
ਹਨਾ? ਨਵੀਂ ਰੈਸਪੀ ਦੀ ਕੋਈ ਕਰੀਮ ਜਿਹੀ ਵਾਲੀ ਤੀ ਉਹ।
ਹਾਂਜੀ ਹਾਂਜੀ।
ਐ, ਦਾਲ
ਨਹੀਂ, ਸੋਇਆਬੀਨ ਦੀ ਬੜੀਆਂ ਜ਼ਿਆਦਾਤਰ ਮੈਂ ਉਹਦੇ 'ਚ ਹੀ ਪਾਉਂਦੀ ਹੁੰਦੀ ਆ, ਚੌਲਾਂ 'ਚ।
ਹੂੰ ਨਾ ਟੇਸਟੀ ਸੀਗੀ। ਤੇ ਕੇਸ਼ਵ ਤਾਂ ਵਧੀਆ ਖਾਣਾ ਬਣਾ ਰਿਹਾ ਹੈ। ਇਹਨੇ ਕਿਆ ਬਣਾ ਲਿਆ ਪੁੱਤ?
ਦੇਖੋ ਹੁਣ।
ਹੂੰ ਇਧਰ ਆਲੂ
ਮੈਸ਼ ਬਣਾਉਣਾ।
ਓਕੇ। ਕੇਸ਼ਵ ਦਾ ਸਾਡੇ ਦਾ ਫਾਇਦਾ ਇਹ ਆਪਣੀ ਕੁਕਿੰਗ ਆਪੇ ਕਰ ਲੈਂਦਾ ਔਰ ਨਾਈਸਲੀ ਕਰ ਲੈਂਦਾ ਇਹਨੂੰ ਵਧੀਆ। Good good good. ਮਾਤਾ ਰਾਣੀ, ਤੂੰ ਕਿਆ ਕਰ ਰਹੀ ਬਾਹਰ?
ਬਾਰਿਸ਼ ਮੇ ਮੀਂਹ ਤਾਂ ਨਹੀਂ ਪੈਂਦਾ? ਹਾਂ, ਬਾਹਰ ਬਿਠਾਤਾ ਅੱਜ ਤਾਂ ਸ਼ੇਰੀ। ਸ਼ੁਗਾ, ਹੈਲੋ। ਠੰਡ ਆ ਯਾਰ ਬਾਹਰ, ਤੂੰ ਕਹਿੰਦੀ ਠੰਡ ਨਹੀਂ ਬਾਹਰ।
ਤੁਹਾਨੂੰ ਕਿਹਨੇ ਹੋਇਆ ਕਿਹਾ ਉਹਨੂੰ ਬਸ?
ਹੂੰ
ਤੁਹਾਨੂੰ ਕਿਹਨੇ ਕਿਹਾ ਬਾਹਰ ਆਉਣ?
ਮੈਨੂੰ ਕਿਹਨੇ ਕਿਹਾ?
ਹਾਂ।
ਮੈਂ ਤੈਨੂੰ ਦੇਖਣ ਆਇਆ, ਮੈਂ ਕਿਹਾ ਹਨੇਰਾ ਬਾਹਰ,
ਮੈਨੂੰ
ਤੂੰ ਡੱਬੇ ਤੋੜਨ ਲੱਗੇ ਕੁਆੜੀਆਂ ਵਾਂਗ।
ਟੱਪੇ ਬੈਨ ਆ ਗੇਰਨਾ ਨਾ।
ਹੂੰ ਲਾ ਕੇ ਧਰਤਾ ਘਿਓ। ਹੂੰ ਦੇਸੀ ਘਿਓ ਖਤਮ ਹੋ ਰਿਹਾ ਤਾਂ ਮੈਂ ਦੇਖਿਆ ਅੱਜ ਇੱਕ ਚਮਚਾ ਰਹਿ ਗਿਆ। ਪ੍ਰਿਯੰਕਾ ਸਿੰਘ,
ਸਾਡੇ ਸਾਰੇ ਅਲੱਗ-ਅਲੱਗ ਆਉਂਦੇ ਨੇ, ਸਾਰਿਆਂ ਦਾ ਅਲੱਗ-ਅਲੱਗ ਰੋਟੀ ਦਾ ਟਾਈਮ।
ਇਹ ਹੁਣ ਲੱਗੀ ਆ ਕੇ ਖਾਣ ਹੈ।
ਪਾਪਾ ਨੂੰ ਹੀ ਗਰਮ ਕਰਕੇ ਖਾਣੀ ਪੈਂਦੀ ਆ, ਬਾਕੀ ਤਾਂ ਸਾਰਿਆਂ ਨੂੰ ਮਿਲੇ।
ਸਹੀ ਮੈਨੂੰ ਸਾਲੀ ਵੈਸੇ ਮੈਨੂੰ ਇਹ ਬਾਸੀ ਰੋਟੀਆਂ ਮਿਲਦੀਆਂ ਘਰ ਦੇ ਵਿੱਚ।
ਬਾਸੀਆਂ ਨਹੀਂ ਮਿਲਦੀਆਂ, ਸਵੇਰੇ ਫਰੈਸ਼ ਹੁੰਦੀਆਂ ਨੇ, ਪਰ ਮੈਂ ਉਸ ਟਾਈਮ ਕੰਮ ਤੇ ਹੁੰਦੀ ਆ।
ਹਾਂ, ਕੰਮ ਤਾਂ ਇਹ ਹੁੰਦੀ ਆ, ਰਾਤ ਨੂੰ ਮੈਂ ਖਾਂਦਾ ਹੈ ਨਹੀਂ ਰੋਟੀ।
ਹਾਂ, ਬਸ ਤਾਂ ਹੀ ਅਸੀਂ ਤੁਹਾਡੇ ਦੋ ਫੁਲਕੇ ਬਣਾ ਕੇ ਜਾਂਦੇ ਆ, ਹੋਰ ਬਣਾਉਂਦੇ ਹੀ ਨਹੀਂਗੇ।
ਹੂੰ ਇਹਨੂੰ ਕਿੱਦਾਂ ਪਤਾ ਲੱਗਦਾ ਵੀ ਕੀ ਬਣ ਗਿਆ?
ਉੱਪਰ ਆਉਣ ਨਹੀਂ ਆ ਗਿਆ।
ਹਾਂ, ਘਿਓ ਆ ਗਿਆ ਜਾਂ ਸਮਝ ਲੈ ਬਣ ਗਿਆ। ਹੈ,
ਸਬਜ਼ੀ ਹੋ ਜਾਣੀ।
ਗੁੱਡ। ਬੰਦ ਕਰਤਾ ਹੁਣ ਮੈਂ।
ਹਾਂਜੀ, thank you.
ਰਾਤ ਦੇ ਵੱਜ ਗਏ ਦਸ ਤੇ ਰੋਜ਼ ਰਾਤ ਨੂੰ ਇੰਨਾ ਕੁ ਟਾਈਮ ਤਾਂ ਹੋ ਹੀ ਜਾਂਦਾ ਜੀ, ਸੌਂਦੇ ਸਵਾਂਦਿਆਂ ਨੂੰ ਗਿਆਰਾਂ ਤਾਂ ਵੱਜ ਜਾਂਦੇ ਆ। ਕਿਉਂ ਜੀ, ਕਿੰਨਾ ਟਾਈਮ ਹੋ ਜਾਂਦਾ ਬੰਦਿਆਂ ਨੂੰ?
ਸਹੀ ਗੱਲ ਹੈ, ਗਿਆਰਾਂ ਵੱਜ ਜਾਂਦੇ ਆ।
ਹਾਂ, ਰਾਤ ਦੇ ਗਿਆਰਾਂ ਵੱਜ ਜਾਂਦੇ ਆ, ਸਵੇਰੇ ਪੰਜ ਵਜੇ ਫੇਰ ਉੱਠਣਾ ਹੁੰਦਾ, ਕਿਉਂਕਿ ਘਰ ਦੀਆਂ ਤਿਆਰੀਆਂ ਕਰਨੀਆਂ ਹੁੰਦੀਆਂ, ਖਾਣੇ ਦੀ ਤਿਆਰੀ ਕਰਨੀ ਹੁੰਦੀ ਆ, ਮੈਂ ਸੱਤ ਵਜੇ ਕੰਮ 'ਤੇ ਨਿਕਲਣਾ ਹੁੰਦਾ। ਸੋ ਇਹ ਸੀਗਾ ਜੀ ਸਾਡਾ ਅੱਜ ਦਾ ਬਲੌਗ। ਪਸੰਦ ਆਵੇ ਤਾਂ ਲਾਈਕ ਕਰ ਦਿਓ, ਹਾਈਪ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ। ਸੋ ਚੈਨਲ ਕਰ ਲਿਓ ਜੀ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਬਲੌਗ ਨਾਲ, ਤਦ ਤੱਕ ਸਤਿ ਸ੍ਰੀ ਅਕਾਲ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।